ਕੇਂਦਰੀ ਬਜਟ 2024 ਦੇ ਵਿੱਚ ਪੰਜਾਬ ਨੂੰ ਪੂਰਨ ਤੌਰ ਤੇ ਨਜ਼ਰਅੰਦਾਜ਼ ਕੀਤਾ ਗਿਆ। ਨਾ ਕਿਸਾਨ ਲਈ, ਨਾ ਜਵਾਨ ਲਈ, ਨਾ ਗਰੀਬ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ। ਔਰ ਕਿਸਾਨੀ ਦੇ ਨਾਲ ਇੱਕ ਵੱਡਾ ਧੋਖਾ ਹੈ ਬਜਟ, ਕਿਉਂਕਿ ਫਸਲ ਵਿਭਿੰਨਤਾ ਵਾਲੇ ਪਾਸੇ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਯਕੀਨੀ ਬਣਾਉਣ ਦੇ ਲਈ ਕਿਸੇ ਵੀ ਫੰਡ ਦੀ ਕੋਈ ਅਲਾਟਮੈਂਟ ਨਹੀਂ ਕੀਤੀ ਗਈ। ਔਰ ਜੋ ਉਦਯੋਗ ਨੂੰ ਰਿਆਇਤਾਂ ਗਵਾਂਢੀ ਸੂਬਿਆਂ ਦੇ ਵਿੱਚ ਨੇ, ਉਹ ਐਸੀ ਕੋਈ ਵੀ ਰਿਆਇਤ ਪੰਜਾਬ ਨੂੰ ਨਹੀਂ ਦਿੱਤੀ ਗਈ। ਇਹ ਇੱਕ ਬਹੁਤ ਵੱਡਾ ਭੇਦਭਾਵ ਹੈ। ਔਰ ਕੇਂਦਰ ਸਰਕਾਰ ਜਿਸ ਤਰੀਕੇ ਦੇ ਨਾਲ ਇਹ ਬਜਟ ਪੇਸ਼ ਕੀਤਾ ਹੈ, ਇੱਥੋਂ ਸਪਸ਼ਟ ਹੈ ਕਿ ਸਿਰਫ ਜਿਹੜੇ ਲੋਕ ਸਰਕਾਰ ਦੇ ਭਾਈਵਾਲ ਨੇ, ਉਹਨਾਂ ਦਾ ਧਿਆਨ ਰੱਖਿਆ ਗਿਆ। ਬਿਹਾਰ ਨੂੰ ਇੱਕ ਸਪੈਸ਼ਲ ਪੈਕੇਜ, ਚੰਦਰਬਾਬੂ ਨਾਇਡੂ ਸਾਹਿਬ ਨੂੰ ਇੱਕ ਸਪੈਸ਼ਲ ਪੈਕੇਜ, ਤੇ ਪੰਜਾਬ ਜਿਹੜੀ ਇੱਕ ਬਾਰਡਰ ਸਟੇਟ ਹੈ, ਜਿਹਦੇ ਆਪਣੇ ਵੱਡੇ ਚੈਲੰਜਸ ਨੇ, ਉਹਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ। ਔਰ ਦੂਸਰਾ ਮੇਰਾ ਸਵਾਲ ਸਾਡੀ ਪੰਜਾਬ ਦੀ ਸਰਕਾਰ ਨੂੰ ਹੈ ਕਿ ਇੰਨੀ ਜਲਦੀ ਦੇ ਵਿੱਚ ਟਵੀਟ ਕਰਕੇ ਇਹ ਬਜਟ ਦਾ